ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਧੂਰੀ ਦੇ ਬਿਲਕੁਲ ਨਾਲ ਪਿੰਡ ਹੈ ਮਾਨਾ। ਇਹ ਪਿੰਡ ਮੇਰਾ ਆਉਣ ਦਾ ਸਬੱਬ ਇਸ ਲਈ ਬਣਿਆ ਕਿ ਇੱਥੋਂ ਦੀ ਇੱਕ ਨੌਜਵਾਨ ਕੁੜੀ ਕਹੂੰਗਾ ਮੈਂ ਤੇ ਇਸ ਪਿੰਡ ਦੀ ਨੂੰਹ ਹਰਪ੍ਰੀਤ ਕੌਰ ਮਾਨ ਆਪਣੇ ਜਿਹੜੇ ਹਸਬੈਂਡ ਦੇ ਨਾਲ ਤੇ ਪੂਰੀ ਫੈਮਿਲੀ ਦੇ ਨਾਲ ਆਰਗੈਨਿਕ ਫਾਰਮਿੰਗ ਨੂੰ ਲੀਡ ਕਰ ਰਹੀ ਹੈ। ਲੋਕਡਾਊਨ ਤੋਂ ਪਹਿਲਾਂ ਘਰ ਲਈ, ਫਿਰ ਇਹਨਾਂ ਨੂੰ ਬਿਜ਼ਨਸ ਮਾਡਲ ਦੇ ਵਿੱਚ ਕਨਵਰਟ ਕਰਕੇ ਇਹਨਾਂ ਨੇ ਪੰਜ ਛੇ ਏਕੜ ਦਾ ਇੱਕ ਬਿਜ਼ਨਸ ਮਾਡਲ ਬਣਾਇਆ। ਕਿਵੇਂ ਕਿਵੇਂ ਕਰ ਰਹੀ ਹੈ, ਖੁਦ ਗੱਡੀ ਚਲਾ ਕੇ ਮੰਡੀਆਂ ਦੇ ਉੱਤੇ ਜਿਹੜੀਆਂ ਉਹਨਾਂ ਦੀਆਂ ਸੁਨਾਮ ਤੇ ਸੰਗਰੂਰ ਲੱਗਦੀਆਂ ਆਰਗੈਨਿਕ ਫਾਰਮਿੰਗ ਦੀਆਂ, ਸੇਲ ਕਰਦੀ ਹੈ। ਦੁੱਧ ਦੇ ਨੂੰ ਪ੍ਰੋਸੈਸ ਕੀਤਾ ਜਾਂਦਾ ਹੈ, ਗੰਨੇ ਦੀ ਪੜਾਈ ਕਰਕੇ ਗੁੜ ਤੇ ਸ਼ੱਕਰ, ਹੋਰ ਬਹੁਤ ਸਾਰੀਆਂ ਚੀਜ਼ਾਂ। ਕਿਉਂ ਕਰ ਰਹੇ ਨੇ ਇਹ? ਪੜ੍ਹੇ ਲਿਖੇ ਨੇ, ਜੌਬ ਵੀ ਛੱਡੀ ਹੈ, ਬਾਹਰ ਵੀ ਜਾ ਸਕਦੇ ਸੀਗੇ। ਇਹ ਸਾਰਾ ਕੁਝ ਕਿਉਂ ਹੋ ਰਿਹਾ, ਕਿਉਂ ਕਰ ਰਹੇ ਨੇ, ਕਿਹੜੀ ਚੀਜ਼ ਹੌਸਲਾ ਦੇ ਰਹੀ ਹੈ? ਤੇ ਮੈਨੂੰ ਲੱਗਦਾ ਕਿ ਪੰਜਾਬ 'ਚ ਪਹਿਲੀ ਨੌਜਵਾਨ ਹਿੰਮਤੀ ਕੁੜੀ ਹੈ ਜਿਹਨੇ ਆਰਗੈਨਿਕ ਫਾਰਮਿੰਗ ਨੂੰ ਖੁਦ ਲੀਡ ਕੀਤਾ ਤੇ ਆਪਣੇ ਫਾਰਮ ਦੀ ਖੁਦ ਲੀਡਰ ਹੈਗੀ ਹੈ। ਸਭ ਤੋਂ ਪਹਿਲਾਂ ਕਰਨਾ ਸਵਾਗਤ, ਫਿਰ ਜਾਣਦੇ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ।
ਠੀਕ ਠਾਕ ਹੋ? ਅ ਕੁੜੀਆਂ, ਨੂੰਹਾਂ, ਮਾਵਾਂ, ਇਹਨਾਂ ਦੀ ਅਗਵਾਈ ਖੇਤੀ 'ਚ ਸੁਆਣੀਆਂ ਦੇ ਰੂਪ 'ਚ ਹੁੰਦੀ ਹੈ। ਤੁਸੀਂ ਪ੍ਰੋਪਰ ਅਗਵਾਈ ਸ਼ੁਰੂ ਕੀਤੀ ਹੈ ਆਰਗੈਨਿਕ ਫਾਰਮਿੰਗ ਦੇ ਵਿੱਚ। ਇਹ ਕਿਵੇਂ ਆਇਆ ਕਹਾਣੀ, ਕਿਵੇਂ ਮਨ ਚ ਆਈ ਵੀ ਕੁਦਰਤੀ ਖੇਤੀ ਕਰਨੀ?
ਸਰ, ਜਿਵੇਂ ਮੇਰੀ ਕੁਆਲੀਫਿਕੇਸ਼ਨ ਪਹਿਲਾਂ ਐਮ ਫਾਰਮੇਸੀ ਹੈ ਅਤੇ ਮੈਂ ਜੋਬ ਕਰਦੀ ਰਹੀ ਹਾਂ ਤਿੰਨ ਸਾਲ।
ਹੂੰ ਹੂੰ
ਅਤੇ ਜਦੋਂ ਕਰੋਨਾ ਦੇ ਟਾਈਮ ਦੇ ਵਿੱਚ ਅਸੀਂ ਦੇਖਿਆ ਲੋਕਾਂ ਨੂੰ ਜਿਵੇਂ ਬਹੁਤ ਪ੍ਰੋਬਲਮਸ ਆਈਆਂ ਹੈ ਨਾ, ਅਤੇ ਬਹੁਤ ਜਿਵੇਂ ਮਤਲਬ ਪੈਨਿਕ ਸੀਗਾ ਉਹ ਟਾਈਮ ਹੈ ਨਾ, ਅਤੇ ਬੜੀਆਂ ਵੀ ਪਰੇਸ਼ਾਨੀਆਂ ਆਈਆਂ ਲੋਕਾਂ ਨੂੰ, ਜਿਵੇਂ ਖਾਣ ਪੀਣ ਦੀ ਬਹੁਤ, ਜਿਵੇਂ ਕਦੋਂ ਸ਼ਹਿਰ ਵੀ ਬੰਦ ਸੀਗੇ, ਟਾਈਮਿੰਗ ਹੁੰਦੀ ਸੀ ਹੈ ਨਾ।
ਪਰੇਸ਼ਾਨੀ ਦਾ ਦੌਰ ਸੀ। ਹਾਂ।
ਮਤਲਬ ਉਸ ਟਾਈਮ ਦੇ ਵਿੱਚ ਸਾਨੂੰ ਕੋਈ ਦਿੱਕਤ ਮਹਿਸੂਸ ਨਹੀਂ ਹੋਈ। ਮਤਲਬ ਆਪਣੇ ਟੋਟਲੀ ਚੀਜ਼ ਸੀ ਜਿਹੜੀ ਉਹ ਫਾਰਮ 'ਤੇ ਲਗਾਈ ਹੋਈ ਸੀ ਅਸੀਂ ਪਹਿਲਾਂ ਤੋਂ, ਜਿਵੇਂ ਔਰਗੈਨਿਕ ਕਰ ਰਹੇ ਸੀਗੇ। ਮਤਲਬ ਉਸ ਟਾਈਮ ਦੇ ਵਿੱਚ ਸਾਨੂੰ ਲੱਗਿਆ ਵੀ ਕਿਉਂ ਨਾ ਆਪਾਂ ਇਹਨੂੰ ਐਜ਼ ਅ ਬਿਜ਼ਨਸ ਮਾਡਲ ਲੈ ਕੇ ਚੱਲੀਏ।
ਸ਼ੁਰੂਆਤ ਕਿਵੇਂ, ਕਿੰਨੇ ਤੋਂ ਹੋਈ?
ਸ਼ੁਰੂਆਤ ਜਿਵੇਂ ਅਸੀਂ ਪਹਿਲਾਂ ਮੰਨ ਲਓ ਇੱਕ ਵਿੱਘੇ ਤੋਂ ਸ਼ੁਰੂ ਕੀਤਾ, ਉਹਦੇ ਵਿੱਚ ਅਸੀਂ ਜਿਵੇਂ ਘਰ ਖਾਣ ਲਈ ਕਣਕ ਲਗਾਈ ਅਤੇ ਵੀ ਸਾਨੂੰ ਵਧੀਆ ਲੱਗਿਆ, ਜਿਵੇਂ ਉਹਦਾ ਝਾੜ ਕਾਫੀ ਘੱਟ ਆਇਆ। ਅਤੇ ਫਿਰ ਜਿਵੇਂ ਕਿਚਨ ਗਾਰਡਨਿੰਗ ਦਾ ਹੋ ਗਿਆ ਨਾਲ, ਅਤੇ ਟੋਟਲੀ ਸਬਜ਼ੀ ਸੀ ਜਿਹੜੀ ਉਹ ਵੀ ਆਪਣੇ ਫਾਰਮ 'ਤੇ ਹੁੰਦੀ ਸੀ।
ਹੂੰ ਹੂੰ
ਅਤੇ ਉਹਨੂੰ
ਅ- ਅ- ਅਕਸਰ ਪਹਿਲਾ ਸਵਾਲ ਆਉਂਦਾ ਵੀ ਜਦੋਂ ਬਿਨਾਂ ਰੇਹ ਸਪਰੇਅ ਤੋਂ ਬੀਜਾਂਗੇ, ਬਿਨਾਂ ਰੇਹ ਸਪਰੇਅ ਤੋਂ ਕੋਸ਼ਿਸ਼ ਕਰਾਂਗੇ ਤਾਂ ਕੀੜੇ ਖਾ ਜਾਣਗੇ। ਟ੍ਰੇਨਿੰਗ ਲਈ ਕੋਈ ਇਸ ਤਰ੍ਹਾਂ ਦੀ ਵੀ ਜਿਹਦੇ ਕਰਕੇ ਇਹ ਤੋਂ ਬਚਾਇਆ ਜਾ ਸਕੇ?
ਹਾਂਜੀ, ਅਸੀਂ ਜਿਵੇਂ ਕੀਟ ਸਾਖਰਤਾ ਮਿਸ਼ਨ ਇੱਕ ਅਭਿਆਨ ਚੱਲ ਰਿਹਾ ਸੀਗਾ, ਜਿਵੇਂ ਹਰਿਆਣਾ ਦੇ ਫਾਰਮਰ ਕਰਦੇ ਸੀਗੇ। ਮੰਨ ਲਓ ਹੌਲੀ ਹੌਲੀ ਸਾਡਾ ਉਹਨਾਂ ਦੇ ਨਾਲ ਮੇਲ ਹੋਇਆ, ਜਿਵੇਂ ਅਸੀਂ ਉਹਨਾਂ ਦੇ ਕੀਟ ਸਾਖਰਤਾ ਦੀਆਂ ਕਲਾਸਾਂ ਵੀ ਲਾਈਆਂ, ਵੀ ਜਿਵੇਂ ਉਹ ਇਹ ਕਹਿੰਦੇ ਨੇ ਵੀ ਕੋਈ ਕੀੜਾ ਆਪਣਾ ਮਿੱਤਰ ਦੁਸ਼ਮਣ ਨਹੀਂ ਹੁੰਦਾ, ਕੀੜੇ ਜਿਹੜੇ ਮਾਸਾਹਾਰੀ ਨੇ ਜਾਂ ਸ਼ਾਕਾਹਾਰੀ ਨੇ, ਵੀ ਉਹਨਾਂ ਦਾ ਵੀ ਇੱਕ ਲਾਈਫ ਸਾਈਕਲ ਹੁੰਦਾ।
ਹੂੰ ਹੂੰ।
ਅਤੇ ਬਾਕੀ ਟਾਈਮਿੰਗ ਜਿਹੜੀ ਇਹਦੇ 'ਚ ਬਹੁਤ ਇੰਪੋਰਟੈਂਟ ਆ ਔਰਗੈਨਿਕ।
ਟਾਈਮਿੰਗ ਮਤਲਬ?
ਹਾਂਜੀ, ਅਤੇ ਜਿਵੇਂ ਟਾਈਮ ਉਹਨਾਂ ਨੂੰ ਵੀ ਕੁਛ ਟਾਈਮ ਜਿਵੇਂ ਹੁੰਦਾ ਹੈ ਨਾ, ਹਰ ਇੱਕ ਲਈ ਜਿਵੇਂ ਕੁਦਰਤ ਨੇ ਜਿਵੇਂ ਸਿਸਟਮ ਬਣਾਇਆ ਵੀ ਖਾਣ ਲਈ ਜਿਵੇਂ ਕੁਛ ਨਾ ਕੁਛ ਤਾਂ ਉਹਨਾਂ ਨੂੰ ਵੀ ਚਾਹੀਦਾ ਹੁੰਦਾ ਹੈ ਨਾ।
ਹੂੰ ਹੂੰ।
ਅਤੇ ਵੀ ਅਸੀਂ ਜਿਵੇਂ ਟਾਈਮ ਟੂ ਟਾਈਮ ਉਹਦੇ 'ਚ ਅਸੀਂ ਨੋਟ ਕਰਦੇ ਰਹੇ ਅਤੇ ਵੀ ਉਹ ਜਿਵੇਂ ਫਸਲ ਦਾ ਜ਼ਿਆਦਾ ਨੁਕਸਾਨ ਨਹੀਂ ਸੀ ਕਰਦੇ।
ਵੀ ਉਹ ਆਪਦੇ ਜਿਹੜਾ ਸਮਾਂ ਮਿਲਣਾ ਹੈ, ਉਹਦੇ 'ਚ ਉਹਨਾਂ ਨੇ ਖਾਣਾ ਪੀਣਾ।
ਉਹ ਆਪਣਾ, ਹਾਂਜੀ, ਉਹ ਉਹਨਾਂ ਨੇ ਉਹ ਟਾਈਮ ਦੇ ਵਿੱਚ ਖਾ ਕੇ ਉੱਥੋਂ ਚਲੇ ਜਾਣਾ।
ਹੂੰ ਹੂੰ।
ਅਤੇ
ਇਹ ਜਾਣਨਾ ਜ਼ਰੂਰੀ ਸੀ ਵੀ ਉਹ ਕਦੋਂ ਆਉਂਦੇ ਆ ਤੇ ਕਦੋਂ ਜਾਂਦੇ ਆ।
ਹਾਂਜੀ, ਉਹ ਕਦੋਂ ਆਉਂਦੇ ਨੇ, ਕਦੋਂ ਜਾਂਦੇ ਨੇ। ਜਿਵੇਂ
ਕੁਝ ਕੁਝ ਕੋਈ ਜਾਣਕਾਰੀ ਦੇਣੀ ਚਾਹੋਗੇ ਇਹਦੇ ਬਾਰੇ ਵੀ ਕੁਝ ਕੀੜੇ ਵੀ ਜਿਹੜੇ ਅਸੀਂ ਜਿਹੜੀ ਕਾਹਲੀ ਕਰਦੇ ਹਾਂ, ਕਿੱਥੇ ਜੇ ਕਾਹਲੀ ਕਰਦੇ ਹਾਂ?
ਸ ਕਾਹਲੀ ਦੇਖੋ, ਜਦੋਂ ਅਸੀਂ ਆਏ ਹੈ ਨਾ, ਮਤਲਬ ਦੇਖਿਆ ਵੀ ਹਾਂ, ਮਤਲਬ ਜਿਵੇਂ ਕੋਈ ਸੁੰਡੀ ਆਈ ਹੋਈ ਹੈ ਜਾਂ ਹੈ ਨਾ, ਅਤੇ ਆਪਾਂ ਕੀ ਕਰਦੇ ਹਾਂ, ਚਲੋ ਜੀ ਚੱਕੋ ਢੋਲੀ ਹੈ ਨਾ, ਸਪਰੇਅ ਕਰ ਦਿਉ। ਅਤੇ ਵੀ ਆਪਾਂ ਨੂੰ ਕੁਛ ਟਾਈਮ ਉਹਦੀ ਵੇਟ ਕਰਨੀ ਚਾਹੀਦੀ ਹੈ, ਜਾਂ ਆਪਾਂ ਉਹਨੂੰ ਹੈ ਨਾ ਵੀ ਉਹਦੇ ਬਾਰੇ ਸਟੱਡੀ ਕਰਨੀ ਚਾਹੀਦੀ ਹੈ ਥੋੜ੍ਹੀ ਜਿਹੀ ਆਪਾਂ ਨੂੰ ਹੈ ਨਾ। ਅਤੇ ਜਿਵੇਂ ਐਵੇਂ ਮਤਲਬ ਕਣਕ ਝੋਨੇ ਦੇ ਵਿੱਚ ਵੀ ਜ਼ਿਆਦਾਤਰ ਇਹੀ ਹੁੰਦਾ, ਕੁਛ ਕੁ ਕੀੜੇ ਹੁੰਦੇ ਨੇ ਜਿਨ੍ਹਾਂ ਨੂੰ ਕੰਟਰੋਲ ਲਈ ਕਰਨ ਲਈ ਜਿਵੇਂ ਕੈਮੀਕਲ ਦੇ ਵਿੱਚ ਕਰਨਾ ਪੈਂਦਾ। ਅਤੇ ਅਸੀਂ ਜਿਵੇਂ ਉਹਦਾ ਔਰਗੈਨਿਕ ਤਰੀਕਾ ਲੱਭਿਆ, ਅਤੇ ਜਿਵੇਂ ਅਸੀਂ ਨਿੰਮ ਦੇ ਘੋਲ ਹੋ ਗਏ ਕਰਦੇ ਰਹੇ। ਅਤੇ ਜਿਵੇਂ ਇੱਕ ਭੁੰਡੀ ਆਉਂਦੀ ਆ ਵੇਲਾਂ 'ਤੇ, ਉਹਦੇ ਲਈ ਅਸੀਂ ਜਿਵੇਂ ਹਾਰੇ ਦੇ ਵਿੱਚ ਅਸੀਂ ਦੁੱਧ ਰੱਖਦੇ ਹਾਂ, ਉਹ ਸੁਆਹ ਅਸੀਂ ਰੱਖ ਲੈਂਦੇ ਹਾਂ ਥੈਲਿਆਂ 'ਚ ਪਾ ਕੇ, ਉਹਦਾ ਛਿੱਟਾ ਦੇ ਦਿੰਦੇ ਹਾਂ, ਅਤੇ ਵੀ ਉਹ ਜਿਵੇਂ ਮਤਲਬ ਫਿਰ ਉਹ ਪੱਤਿਆਂ ਨੂੰ ਨਹੀਂ ਖਾਂਦੀ, ਅਤੇ ਵੀ ਜਿਵੇਂ ਕਵਰ ਹੋ ਜਾਂਦੇ ਨੇ ਉਹਦੇ ਨਾਲ।
ਹੂੰ। ਤੁਸੀਂ ਜੌਬ ਕਰਦੇ ਸੀ, ਟੀਚਿੰਗ ਵੀ ਕਰਦੇ ਸੀ, ਅ ਸਹੁਰਾ ਪਰਿਵਾਰ ਹੈ ਤੁਹਾਡਾ ਇੱਥੇ, ਜੌਬ ਛੱਡ ਕੇ ਖੇਤੀ ਨੂੰ ਕਿਉਂ ਅਡਾਪਟ ਕੀਤਾ?
ਹਾਂਜੀ। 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 ਜਦੋਂ ਮੈਂ ਜੋਬ ਕਰਦੀ ਸੀ, ਮਤਲਬ ਪਹਿਲਾਂ ਤਾਂ ਵੀ ਬੜਾ ਚਾਅ ਹੁੰਦਾ ਹਰ ਇੱਕ ਨੂੰ ਹੈ ਨਾ ਵੀ ਆਪਾਂ ਜੋਬ ਕਰੀਏ। ਮੈਨੂੰ ਵੀ ਬਹੁਤ ਚਾਅ ਸੀਗਾ ਵੀ ਮੈਂ ਜੋਬ ਕਰਾਂ। ਅਤੇ ਚਲੋ ਜਦੋਂ ਮੇਰੀ ਐਮ ਫਾਰਮੇਸੀ ਦਾ ਜਿਵੇਂ ਹਜੇ ਥੀਸਿਸ ਸਬਮਿਟ ਵੀ ਨਹੀਂ ਸੀ ਹੋਇਆ, ਮੇਰੀ ਚਲੋ ਜੋਬ ਲੱਗ ਗਈ ਹੈ ਨਾ ਕਾਲਜ ਦੇ ਵਿੱਚ, ਅਤੇ ਵਧੀਆ ਮੈਂ ਜੋਬ ਕਰਦੀ ਰਹੀ। ਉੱਥੇ ਜਿਵੇਂ ਹਰ ਟਾਈਮ ਸਾਨੂੰ ਇਹੀ ਸੁਣਨ ਨੂੰ ਮਿਲਦਾ ਸੀਗਾ ਵੀ ਤੁਸੀਂ ਇਹ ਨਹੀਂ ਕੀਤਾ, ਤੁਸੀਂ ਇਹ ਨਹੀਂ ਕੀਤਾ। ਮਤਲਬ ਮੈਂ ਆਪਣਾ ਹੰਡਰਡ ਪਰਸੈਂਟ ਦੇਣ ਦੀ ਕੋਸ਼ਿਸ਼ ਕੀਤੀ ਉਹਦੇ ਵਿੱਚ, ਅਤੇ ਵੀ ਪਰ ਫਿਰ ਵੀ ਆਪਾਂ ਨੂੰ ਜੇ ਉਹੀ ਅੱਗੋਂ ਸੁਣਨ ਨੂੰ ਮਿਲੇ, ਐਪਰੀਸ਼ੀਏਸ਼ਨ ਕਦੇ ਵੀ ਨਹੀਂ ਸੀ ਮਿਲਦੀ ਹੈ ਨਾ। ਦੇਖੋ ਹਰ ਆਪਾਂ ਜਿਵੇਂ ਉਹੀ ਗੱਲ ਆ ਵੀ ਇਨਸਾਨ ਹੈ ਨਾ ਐਪਰੀਸ਼ੀਏਸ਼ਨ ਤਾਂ ਭਾਲਦਾ ਹੀ ਹੈ ਹਰ ਇੱਕ ਕੰਮ ਦੇ ਵਿੱਚ ਹੈ ਨਾ।
ਹੌਸਲਾ ਤਾਂ ਭਾਲਦਾ ਹੀ ਹੈ।
ਹੌਸਲਾ ਤਾਂ ਜੇ ਕੋਈ ਹੌਸਲਾ ਨਹੀਂ ਮਿਲੂਗਾ ਤਾਂ ਬੰਦੇ ਦਾ ਕੰਮ ਕਰਨ ਨੂੰ ਮਨ ਹੀ ਨਹੀਂ ਕਰਦਾ।
ਹੂੰ ਹੂੰ।
ਅਤੇ ਸਾਨੂੰ ਕਦੇ ਹੌਸਲਾ ਮਿਲਦਾ ਹੀ ਨਹੀਂ ਸੀਗਾ।
ਹੂੰ ਹੂੰ।
ਅਤੇ ਫਿਰ ਉਹ ਹੋਇਆ ਜਿਵੇਂ ਚਲੋ ਫਿਰ ਕਰੋਨਾ ਹੋ ਗਿਆ, ਮੈਂ ਔਨਲਾਈਨ ਕਲਾਸਿਸ ਲਗਾਉਂਦੀ ਰਹੀ ਹੈ ਨਾ।
ਅਤੇ ਕਰੋਨਾ ਦੇ ਵਿੱਚ ਫਿਰ ਮੈਂ ਇਹੀ ਮਨ ਬਣਾ ਲਿਆ ਵੀ ਆਪਾਂ ਇਹਨੂੰ ਐਜ਼ ਅ ਬਿਜ਼ਨਸ ਮਾਡਲ ਲੈ ਕੇ ਚੱਲਾਂਗੇ ਅਤੇ ਮੈਂ ਪ੍ਰੋਸੈਸਿੰਗ ਸਟਾਰਟ ਕਰੂੰਗੀ।
ਘਰੋਂ ਆਗਿਆ ਕਿਵੇਂ ਮਿਲੀ ਅਹ ਤੁਹਾਡੇ ਹਸਬੈਂਡ ਨੇ ਤੁਹਾਨੂੰ? ਮੈਂ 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 ਬੜਾ ਹੈਰਾਨ ਹੋਇਆ ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਮੈਨੂੰ ਬੜੇ ਸਾਫ਼ ਸ਼ਬਦਾਂ 'ਚ ਕਿਹਾ ਵੀ ਜੇ ਤੁਸੀਂ ਗੱਲਬਾਤ ਕਰਨੀ ਹੈ ਤੇ ਮੇਰੀ ਵਾਈਫ ਨਾਲ ਕਰੋ।
ਹਾਂਜੀ।
ਤੇ ਤੁਹਾਨੂੰ ਇਹ ਕਮਾਂਡ ਕਿਵੇਂ ਮਿਲੀ? ਸਹੁਰਿਆਂ ਦੇ ਘਰੇ ਕਮਾਂਡ ਮਿਲੀ ਵੀ ਹੈ, ਖੇਤੀ ਦੀ ਕਮਾਂਡ।
ਵੀ ਦੇਖੋ, ਪਰਮਾਤਮਾ ਦੀ ਕਿਰਪਾ ਲਾ ਲਓ ਹੈ ਨਾ ਇਹ ਚੀਜ਼ ਦੀ, ਹੈ ਨਾ, ਆਪਾਂ ਕਹਿ ਸਕਦੇ ਹਾਂ। ਬਾਕੀ ਜਿਹੜਾ ਆਪਾਂ ਜਿਵੇਂ ਉਹੀ ਆ ਵੀ ਪਿਤਾ ਪੁਰਖੀ ਧੰ ਧੰਦਾ ਹੈ ਨਾ ਖੇਤੀਬਾੜੀ, ਅਤੇ ਵੀ ਜਿਵੇਂ ਪਾਪਾ ਖੇਤੀ ਕਰਦੇ ਨੇ ਹੈ ਨਾ ਸ਼ੁਰੂ ਤੋਂ ਇੱਥੇ, ਅਤੇ ਇਹਨਾਂ ਨੂੰ ਬਹੁਤ ਸ਼ੌਂਕ ਆ ਖੇਤੀ ਦਾ।
ਹਾਂਜੀ
ਇਹਨਾਂ ਨੂੰ ਬੜਾ ਵਧੀਆ ਲੱਗਦਾ ਸੀ ਜਦੋਂ ਮੈਂ ਨਾਲ ਜਿਵੇਂ ਹੈਲਪ ਕਰਦੀ ਸੀ ਖੇਤ 'ਚ, ਅਤੇ ਜਿਵੇਂ ਅਸੀਂ ਕੱਖ ਕੱਢਣ ਲੱਗ ਜਾਣਾ ਸਬਜ਼ੀ 'ਚੋਂ, ਵਧੀਆ ਜਿਵੇਂ ਅਸੀਂ ਵੀ ਲਾਉਣੇ ਵੀ, ਮਤਲਬ ਪੂਰੀ ਜਿਵੇਂ ਮੈਂ ਇਹਨਾਂ ਦੀ ਹੈਲਪ ਕਰਦੀ ਸੀ। ਇਹਨਾਂ ਨੂੰ ਬਹੁਤ ਵਧੀਆ ਲੱਗਦਾ ਸੀ ਜਿਵੇਂ ਜਦੋਂ ਮੈਂ ਨਾਲ ਨਾਲ ਇਹਨਾਂ ਦੀ ਹੈਲਪ ਕਰਦੀ ਸੀ। ਅਤੇ ਵੀ ਦੇਖੋ ਹੈ ਨਾ, ਹੌਲੀ ਹੌਲੀ ਜਿਵੇਂ ਮੈਨੂੰ ਇਹਨਾਂ ਨੇ ਕਦੇ ਰੋਕਿਆ ਹੀ ਨਹੀਂ ਵੀ ਤੁਸੀਂ ਇਹ ਕੰਮ ਨਹੀਂ ਕਰਨਾ ਜਾਂ ਇਹ ਨਹੀਂ ਕਰਨਾ।
ਜੀ।
ਦੇਖੋ, ਮਾਂ ਪਿਓ ਰੋਕਦਾ ਵੀ ਗਲਤ ਕੰਮ ਤੋਂ ਹੀ ਆ, ਜੇ ਆਪਾਂ ਗਲਤ ਕੰਮ ਕਰਦੇ ਹੁੰਦੇ ਹੈ ਨਾ ਵੀ ਤਾਂ ਉਹ ਰੋਕਦੇ ਹੈ ਨਾ।
<laughs> ਹਾਂ, ਖੇਤੀ ਕਰਨੀ ਕੋਈ ਮਾੜੀ ਚੀਜ਼।
ਉਹਨਾਂ ਨੂੰ ਮੇਰੇ 'ਤੇ ਪੂਰਾ ਭਰੋਸਾ ਸੀਗਾ ਹੈ ਨਾ।
ਹੂੰ।
ਅਤੇ ਦੇਖੋ ਫਿਰ ਉਹ ਵੀ ਪਰਮਾਤਮਾ ਦੀ ਐਸੀ ਕਿਰਪਾ ਹੋਈ, ਇਹਨਾਂ ਨੇ ਮੈਨੂੰ ਸਪੋਰਟ ਕੀਤਾ।
ਅੱਛਾ, ਫਿਰ ਜਦੋਂ ਮਨ ਬਣਾ ਲਿਆ ਵੀ ਆਰਗੈਨਿਕ ਫਾਰਮਿੰਗ ਕਰਨੀ, ਕਿੰਨੇ ਖੇਤ 'ਚ ਕਰ ਰਹੇ ਹੋ ਹੁਣ?
ਅਸੀਂ ਪਹਿਲਾਂ ਜਿਵੇਂ ਢਾਈ ਏਕੜ ਸਾਡਾ ਪੰਜਾਬ ਐਗਰੋ ਤੋਂ ਰਜਿਸਟਰਡ ਸੀਗਾ ਫਾਰਮ, ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ ਅਪਲਾਈ ਕੀਤਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਰਜਿਸਟਰਡ ਹੋ ਗਿਆ ਸੀਗਾ।
ਹੂੰ ਹੂੰ।
ਅਤੇ ਸਾਡੇ ਕੋਲ ਜਿਵੇਂ ਵਧੀਆ ਡਿਮਾਂਡ ਆਉਣ ਲੱਗ ਗਈ, ਵਧੀਆ ਸਾਡੇ ਨਾਲ ਫੈਮਲੀਜ਼ ਜੁੜ ਗਈਆਂ, ਅਤੇ ਅਸੀਂ ਉਹਨੂੰ ਹੌਲੀ ਹੌਲੀ ਵੀ ਜਿਵੇਂ ਵਧਾ ਕੇ ਮੰਨ ਲਓ ਅਸੀਂ ਹੋਰ ਤਿੰਨ ਏਕੜ, ਹਾਂਜੀ, ਤਿੰਨ ਏਕੜ ਹੋਰ ਐਡ ਕੀਤਾ, ਅਤੇ ਉਹ ਹੁਣ ਅਸੀਂ ਜਿਵੇਂ ਅਪਲਾਈ ਕੀਤੀ ਹੋਈ ਆ ਉਹਦੀ ਪੰਜਾਬ ਐਗਰੋ ਤੋਂ, ਇਸ ਸਾਲ ਸਾਡਾ ਉਹਦਾ ਸਰਟੀਫਿਕੇਟ ਆ ਜਾਊਗਾ।
ਪੰਜ ਐਡ ਕਰ ਲਿਆ ਨਾਲ। ਕੀ ਕੁਛ ਬੀਜਦੇ ਸੀਜ਼ਨਲ ਰੁੱਤਾਂ ਮੁਤਾਬਕ?
ਸੀਜ਼ਨ, ਹਾਂਜੀ, ਸੀਜ਼ਨਲ ਜਿਵੇਂ ਮੰਨ ਲਓ ਕਣਕ ਦੇ ਟਾਈਮ ਦੇ ਵਿੱਚ ਹੁਣ ਸਾਡੇ ਕੋਲੇ ਮੰਨ ਲਓ ਹੈਗੀ ਆ ਢਾਈ ਕੁ ਏਕੜ ਕਣਕ ਹੈਗੀ ਆ।
ਕਣਕ। ਹੂੰ ਹੂੰ।
ਹਾਂਜੀ, ਅਤੇ ਉਹਦੇ 'ਚ ਜਿਵੇਂ ਚਾਰ ਤੋਂ ਪੰਜ ਵਰਾਇਟੀਆਂ ਅਸੀਂ ਲਾਈਆਂ ਹੋਈਆਂ ਨੇ, ਅਤੇ ਉਹਦੇ ਵਿੱਚ ਸਾਡੇ ਕੋਲ ਹੈਗੀ ਆ ਸੋਨਾ ਮੋਤੀ ਹੈ, ਅਤੇ ਬੰਸੀ ਗੋਲਡ ਹੈ, ਇੱਕ ਲੱਖਪਤੀ ਵਰਾਇਟੀ ਹੈ, ਅਤੇ ਇੱਕ ਕਾਲੀ ਕਣਕ ਹੈਗੀ, ਅਤੇ ਅੱਠ ਸੌ ਛੱਬੀ ਵਰਾਇਟੀ ਹੈ ਯੂਨੀਵਰਸਿਟੀ ਦੀ।
ਕਿਹੜੀਆਂ ਕਿਹੜੀਆਂ? ਹੂੰ ਹੂੰ। ਹੂੰ ਹੂੰ। ਜੀ, ਹੋਰ ਹੋਰ ਕੀ ਬੀਜ ਰਹੇ ਹੋ ਸਿਆਲੂ ਫਸਲਾਂ 'ਚ?
ਅਤੇ ਬਾਕੀ ਉਹਦੇ ਨਾਲ ਜਿਵੇਂ ਅਸੀਂ ਜੌਂ ਲਗਾਏ ਹੋਏ ਨੇ ਬਿਨਾਂ ਛਿਲਕੇ ਵਾਲੇ, ਅਤੇ ਉਹ ਜਿਵੇਂ ਡਾਇਬਟਿਕ ਪੇਸ਼ੈਂਟਸ ਲਈ ਕਾਫੀ ਵਧੀਆ ਉਹਦੇ ਰਿਜ਼ਲਟ ਹੈਗੇ ਨੇ।
ਹੂੰ ਹੂੰ।
ਅਤੇ ਬਾਕੀ ਜਿਵੇਂ ਇੱਦਾਂ ਆਪਣੇ ਕੋਲ ਛੋਲੇ ਆ ਗਏ, ਅਤੇ ਅਲਸੀ ਹੋ ਗਈ, ਸੌਂਫ ਹੋ ਗਈ, ਗੰਨਾ ਹੈਗਾ, ਹਲਦੀ ਹੁੰਦੀ ਆ, ਅਤੇ ਬਾਕੀ ਜਿਵੇਂ ਲਸਣ, ਪਿਆਜ਼, ਆਲੂ, ਅਤੇ ਵੀ ਜਿਹੜੀਆਂ ਜਿਵੇਂ ਸਬਜ਼ੀਆਂ ਅਸੀਂ ਉੱਦਾਂ ਦੀਆਂ ਲਾਉਂਦੇ ਹਾਂ ਵੀ ਜਿਹੜੀਆਂ ਕੁਛ ਟਾਈਮ ਲਈ ਸਟੋਰ ਹੋ ਜਾਂਦੀਆਂ ਨੇਗੀਆਂ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਅਤੇ ਜਿਹੜੀ ਜਿਵੇਂ ਆਪਣੇ ਡੇਲੀ ਯੂਜ਼ ਦੀ ਮਤਲਬ ਸਬਜ਼ੀ ਹੈਗੀ ਆ, ਉਹ ਅਸੀਂ ਆਪਣੇ ਘਰ ਲਈ ਲਾਉਂਦੇ ਹਾਂ, ਅਤੇ ਉਹਦੇ ਤੋਂ ਬਾਅਦ ਜੇ ਸਾਡੇ ਕੋਲ ਐਕਸਟਰਾ ਮਤਲਬ ਬਚਦੀ ਹੈ ਤਾਂ ਅਸੀਂ ਉਹਨੂੰ ਸੇਲ ਕਰ ਦਿੰਦੇ ਹਾਂ।
ਅ ਸੇਲ ਦੀ ਕਹਾਣੀ ਉਗਾ ਲਿਆ ਗਰਮੀ, ਹੁਣ ਆਪਾਂ ਦੂਜੀ ਅ, ਦੂਜੀ ਰੁੱਤ ਦੀ ਵੀ ਗੱਲ ਕਰ ਲਈਏ, ਦੂਜੀ ਰੁੱਤ 'ਚ ਕੀ ਲਾਉਂਦੇ ਹੋ?
ਦੂਜੀ ਰੁੱਤ 'ਚ ਸਾਡੇ ਕੋਲ ਜਿਵੇਂ ਮੂੰਗੀ ਹੁੰਦੀ ਆ, ਬਾਜਰਾ ਹੁੰਦਾ ਦੇਸੀ, ਮਤਲਬ ਉਹਦਾ ਆਟਾ ਬਣਾ ਕੇ ਅਸੀਂ ਸੇਲ ਕਰਦੇ ਹਾਂ, ਅਤੇ ਮੱਕੀ ਹੁੰਦੀ ਆ, ਅਤੇ ਬਾਕੀ ਜਿਵੇਂ ਬਾਸਮਤੀ ਝੋਨਾ ਅਸੀਂ ਲਾਉਂਦੇ ਹਾਂ।
ਹੂੰ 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 ਹੂੰ।
ਅਤੇ ਬਾਕੀ ਕੁਛ ਜਿਵੇਂ ਅਸੀਂ ਇਹਦੇ ਨਾਲ ਅਸੀਂ ਡੇਅਰੀ ਫਾਰਮ ਦਾ ਵੀ ਜਿਵੇਂ ਪੰਜਾਬ ਐਗਰੋ ਤੋਂ ਅਸੀਂ ਰਜਿਸਟਰਡ ਕਰਾਇਆ ਹੋਇਆ, ਅਤੇ ਇਹਦੇ ਵਿੱਚ ਆਪਾਂ ਕੁਛ ਹਰਾ ਚਾਰਾ ਵੀ ਜਿਵੇਂ ਔਰਗੈਨਿਕ ਲਾਉਂਦੇ ਹਾਂ। ਜਿਹੜਾ ਪਸ਼ੂਆਂ ਨੂੰ ਹਰਾ ਚਾਰਾ ਪੈਂਦਾ ਉਹ ਆਪਣਾ ਔਰਗੈਨਿਕ ਹੁੰਦਾ ਟੋਟਲੀ।
ਆਪਦੇ ਪਸ਼ੂਆਂ ਨੂੰ?
ਹਾਂਜੀ।
ਤੇ ਪਸ਼ੂਆਂ ਦਾ ਦੁੱਧ ਵੇਚਦੇ ਹੋ?
ਹਾਂਜੀ, ਇਹ ਜਿਵੇਂ ਅਸੀਂ ਮੰਨ ਲਓ ਆਪਾਂ ਔਰਗੈਨਿਕ ਕਹਿ ਕੇ ਸੇਲ ਨਹੀਂ ਕਰਦੇ, ਦੁੱਧ ਨਹੀਂ ਅਸੀਂ ਸੇਲ ਕਰਦੇ, ਅਤੇ ਉਹਨੂੰ ਅਸੀਂ ਵੈਲਿਊ ਐਡੀਸ਼ਨ ਕਰਕੇ ਅੱਗੇ ਜਿਵੇਂ ਉਹਦੀ ਪ੍ਰੋਸੈਸਿੰਗ।
ਅੱਛਾ। ਵੈਲਿਊ ਐਡੀਸ਼ਨ 'ਚ ਕੀ ਕੀ ਕਰਦੇ ਹੋ?
ਉਹਦੇ ਅਸੀਂ ਜਿਵੇਂ ਪੰਜ ਪ੍ਰੋਡਕਟ ਤਾਂ ਮੰਨ ਲਓ ਜਿਵੇਂ ਮਠਾਈ ਹੋ ਗਈ ਸਰਦੀਆਂ ਦੇ ਵਿੱਚ, ਉਹਦੇ ਵਿੱਚ ਅਲਸੀ ਦੀ ਪਿੰਨੀ ਹੋ ਗਈ, ਅਤੇ ਆਟਾ ਪਾ ਕੇ ਖੋਏ ਦੇ ਵਿੱਚ ਉਹ ਪਿੰਨੀ ਬਣਾਉਂਦੇ ਹਾਂ, ਵੇਸਣ ਪਾ ਕੇ, ਅਤੇ ਇੱਕ ਖੋਏ ਦੀ ਬਰਫੀ ਹੋ ਗਈ ਜਿਵੇਂ ਬਰਾਊਨ ਸ਼ੂਗਰ ਪਾ ਕੇ ਅਸੀਂ ਬਣਾਉਂਦੇ ਹਾਂ।
ਹੂੰ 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 ਹੂੰ।
ਅਤੇ ਜਿਵੇਂ ਗਾਜਰਾਂ ਹੁੰਦੀਆਂ ਨੇ, ਅਸੀਂ ਗਾਜਰਾਂ ਲਾਉਂਦੇ ਹਾਂ ਔਰਗੈਨਿਕ ਆਪਣੇ ਫਾਰਮ 'ਤੇ, ਅਤੇ ਗਾਜਰਾਂ ਪਾ ਕੇ ਜਿਵੇਂ ਗਾਜਰ ਪਾਕ ਬਣਾਉਂਦੇ ਹਾਂ। ਅਤੇ ਬਾਕੀ ਘਿਓ, ਘਿਓ ਹੋ ਗਿਆ, ਪਨੀਰ, ਲੱਸੀ, ਜਿਵੇਂ ਸਾਡੀ ਦੋ ਦਿਨ ਇਹ ਜਿਵੇਂ ਮਾਰਕੀਟ 'ਚ ਜਾਂਦੀ ਆ।
ਅੱਛਾ, ਚੀਜ਼ਾਂ, ਹਾਂਜੀ, ਵੇ ਸਭ ਸਾਰਾ ਕੁਝ ਉੱਗ ਪੈਂਦਾ ਹੈ।
ਹਾਂਜੀ।
ਮਿਹਨਤ ਕੀਤੀ, ਟ੍ਰੇਨਿੰਗ ਲਈ, ਉਗਾ ਲਿਆ।
ਹਾਂਜੀ।
ਮਸਲਾ ਆਉਂਦਾ ਵੇਚਣ ਦਾ। ਜੇ ਸਾਡੇ ਜ਼ਿਮੀਂਦਾਰੇ 'ਚ ਹਜੇ ਵੀ ਸੰਗ ਆ ਵੀ ਹੋਕਾ ਦੇ ਕੇ ਕਿਵੇਂ ਵੇਚਾਂਗੇ, ਸਟਾਲ ਤੇ ਕਿਵੇਂ ਖੜਾਂਗੇ।
ਹਾਂਜੀ।
ਤੁਹਾਡਾ ਸੇਲ ਦਾ ਕੀ ਮਾਡਲ ਹੈ?
ਸਾਡਾ ਸੇਲ ਦਾ ਮਾਡਲ ਇਹ ਆ, ਜਿਵੇਂ ਮੰਨ ਲਓ ਵੀ ਕੁਛ ਤਾਂ ਫਾਰਮਰਸ ਸਾਡੇ ਨਾਲ ਜਿਵੇਂ ਔਨ ਫਾਰਮ ਜੁੜੇ ਹੋਏ ਨੇ ਅਤੇ ਫਾਰਮ ਤੋਂ ਲੈ ਜਾਂਦੇ ਨੇ ਆ ਕੇ, ਅਤੇ ਕੁਛ ਫਾਰਮਰ ਸਾਡੇ ਕੋਲ ਔਨਲਾਈਨ ਵਾਲੇ ਵੀ ਜਿਵੇਂ ਹੈਗੇ ਨੇ, ਅਸੀਂ ਔਨਲਾਈਨ ਆਪਣਾ ਫਾਰਮ।
ਹੂੰ ਹੂੰ। ਸੋਸ਼ਲ ਮੀਡੀਆ ਦਾ ਇਸਤੇਮਾਲ ਵੀ ਕਰਦੇ ਹੋ?
ਹਾਂਜੀ। ਹਾਂਜੀ, ਥੋੜ੍ਹਾ ਥੋੜ੍ਹਾ ਜਿਵੇਂ ਅਸੀਂ ਨਾਲ ਕਰ ਰਹੇ ਹਾਂ, ਉਹ ਵੀ ਲੋੜ ਆ ਟਾਈਮ ਦੀ, ਹੈ ਨਾ, ਡਿਜੀਟਲ ਹੋਣਾ ਵੀ ਜਿਵੇਂ ਜ਼ਰੂਰੀ ਆ।
ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ।
ਅਤੇ ਉਹ ਅਸੀਂ ਜਿਵੇਂ ਔਨਲਾਈਨ ਸਾਡਾ ਕੋਰੀਅਰ ਅਸੀਂ ਕਰਦੇ ਹਾਂ। ਅਤੇ ਬਾਕੀ ਜਿਵੇਂ ਦੋ ਅਸੀਂ ਮਤਲਬ ਸ਼ਹਿਰ ਕਵਰ ਕਰਦੇ ਹਾਂ, ਉਹਦੇ ਵਿੱਚ ਜਿਵੇਂ ਆ ਗਿਆ ਸੰਗਰੂਰ ਸ਼ਹਿਰ, ਉੱਥੇ ਮਤਲਬ ਡੀ ਸੀ ਸਾਹਿਬ ਸੀਗੇ ਆਪਣੇ ਸ਼੍ਰੀ ਜਤਿੰਦਰ ਜੋਰਾਵਾਲ ਜੀ, ਉਹਨਾਂ ਨੇ ਮਤਲਬ ਪਹਿਲ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ, ਉਹਦੇ ਅੰਡਰ ਪੰਜਾਬ ਐਗਰੋ ਦੀ ਸਪੋਰਟ ਦੇ ਨਾਲ ਉਹਨਾਂ ਨੇ ਮਤਲਬ ਮੰਡੀ ਇੱਥੇ ਸ਼ੁਰੂ ਕਰਾਈ।
ਹੂੰ ਹੂੰ ਹੂੰ
ਉਹਦੇ ਵਿੱਚ ਔਰਗੈਨਿਕ ਸਮਾਨ ਆਉਂਦਾ ਸੇਲ ਹੋਣ ਵਾਸਤੇ, ਅਤੇ ਕੁਛ ਜਿਵੇਂ ਸੈਲਫ ਹੈਲਪ ਗਰੁੱਪ ਚੱਲ ਰਹੇ ਨੇ ਪਿੰਡਾਂ ਦੇ ਵਿੱਚ, ਉਹ ਜਿਵੇਂ ਆਪਣਾ ਮਤਲਬ ਪ੍ਰੋਡਕਟ ਲੈ ਕੇ ਆਉਂਦੇ ਨੇ, ਅਤੇ ਉਹ ਸਾਡਾ ਉੱਥੇ ਬਹੁਤ ਵਧੀਆ ਕਸਟਮਰ ਬਣਿਆ ਹੋਇਆ ਸੰਗਰੂਰ ਸ਼ਹਿਰ ਦੇ ਵਿੱਚ।
ਹੂੰ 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 ਹੂੰ।
ਅਤੇ ਜਿੱਦੇ ਅਸੀਂ ਜਿਵੇਂ ਮੰਨ ਲਓ ਕਈ ਵਾਰੀ ਕੋਈ ਕੰਮ ਹੋ ਗਿਆ, ਮਿਸ ਹੋ ਗਿਆ ਸੰਡੇ ਸਾਡਾ, ਤਾਂ ਸਾਨੂੰ ਇਹ ਲਾ ਲਓ ਵੀ ਉਹ ਪੂਰਾ ਟਾਈਮ ਜਿੰਨਾ ਟਾਈਮ ਮੰਡੀ ਚੱਲਦੀ ਹੈ ਕਾਲਸ ਆਉਂਦੀਆਂ ਰਹਿੰਦੀਆਂ ਨੇ, ਵੀ ਵਧੀਆ ਕਸਟਮਰ ਸਾਡਾ ਉੱਥੇ ਬਣਿਆ ਹੋਇਆ। ਅਤੇ ਮੰਗਲਵਾਰ ਨੂੰ ਜਿਵੇਂ ਸੁਨਾਮ, ਸੁਨਾਮ ਜਾਂਦੇ ਹਾਂ ਅਸੀਂ।
ਆਪ ਜਾਂਦੇ ਹੋ?
ਹਾਂਜੀ।
ਹਸਬੈਂਡ ਵਾਈਫ, ਤੁਹਾਡੀ ਮੈਂ ਤਸਵੀਰ ਦੇਖੀ ਸੀ, ਦੋਨੇ ਸਟਾਲ ਤੇ ਖੜਦੇ ਹੋ।
ਹਾਂਜੀ, ਅਸੀਂ ਜਿਵੇਂ ਹਾਂਜੀ, ਅਸੀਂ ਜਿਵੇਂ ਦੋਨੋਂ ਜਾਂਦੇ ਹਾਂ, ਅਤੇ ਜੇ ਕਦੇ ਜਿਵੇਂ ਇਹਨਾਂ ਨੂੰ ਕੋਈ ਕੰਮ ਹੋ ਜਾਏ ਹੈ ਨਾ, ਮੇਰੇ ਹਸਬੈਂਡ ਨੂੰ, ਫਿਰ ਮੈਂ ਆਪ ਡਰਾਈਵ ਕਰਕੇ ਵੀ ਚਲੇ ਜਾਂਦੇ ਹਾਂ।
ਕੀ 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 ਚੀਜ਼ ਸਾਧਨ ਲੈ ਕੇ ਜਾਂਦੇ ਹੋ?
ਮੇਰੇ ਕੋਲ ਜਿਵੇਂ ਆਲਟੋ ਗੱਡੀ ਹੈਗੀ ਆ ਰੱਖੀ ਹੋਈ, ਅਤੇ ਬਾਕੀ ਉੱਦਾਂ ਅਸੀਂ ਜਿਵੇਂ ਸਕੋਰਪੀਓ ਗੱਡੀ ਦੇ ਪਿੱਛੇ ਛੋਟੀ ਟਰਾਲੀ ਪੈ ਜਾਂਦੀ ਹੈ, ਉਹਦੇ 'ਚ ਅਸੀਂ ਲੈ ਜਾਂਦੇ ਹਾਂ ਆਪਣਾ ਸਮਾਨ।
ਹੂੰ ਹੂੰ। ਅੱਛਾ, ਤੁਸੀਂ ਡਰਾਈਵ ਕਰਕੇ ਦੋਨੋਂ ਲੈ ਜਾਂਦੇ ਹੋ?
ਹਾਂਜੀ। ਹਾਂਜੀ।
ਫਿਰ ਤਾਂ ਹਿੰਮਤੀ ਹੋ, ਤਕੜੇ ਹੋ।
ਹਾਂਜੀ।
ਅੱਛਾ, ਅ, ਇੱਕ ਸਮਾਜ, ਇੱਕ ਪਿੰਡ ਇੱਕ ਕੁੜੀ ਨੂੰ ਜਦੋਂ ਇਸ ਤਰ੍ਹਾਂ ਦੇ ਕੰਮ ਕਰਕੇ ਕਰਦੇ ਦੇਖਦਾ, ਕਿਵੇਂ ਲੱਗਦਾ ਹੈ? ਸਮਾਜ ਨੂੰ ਕਿਵੇਂ ਲੱਗਦਾ, ਤੁਹਾਨੂੰ ਕਿਵੇਂ ਲੱਗਦਾ?
ਦੇਖੋ, ਸਾਨੂੰ ਸਾਡੇ ਪਿੰਡ 'ਚੋਂ ਤਾਂ ਬੜੀ ਐਪਰੀਸ਼ੀਏਸ਼ਨ ਮਿਲਦੀ ਹੈ ਹੈ ਨਾ, ਅਤੇ ਵੀ ਹਰ ਇੱਕ ਕਹਿੰਦਾ ਵੀ ਬਹੁਤ ਮਿਹਨਤ ਕਰ ਰਹੇ ਹੋ ਤੁਸੀਂ, ਬਹੁਤ ਵਧੀਆ ਕੰਮ ਕਰ ਰਹੇ ਹੋ। ਅਤੇ ਸਾਨੂੰ ਦੇਖ ਕੇ ਜਿਵੇਂ ਹੁਣ ਸਾਡੇ ਪਿੰਡ ਦੇ ਫਾਰਮਰਸ ਵੀ ਨਾਲ ਸਾਡੇ ਜੁੜਨੇ ਸ਼ੁਰੂ ਹੋ ਗਏ। ਅਤੇ ਅੱਜ ਵੀ ਜਿਵੇਂ ਅਸੀਂ ਰੱਖਿਆ ਸੀਗਾ ਫੰਕਸ਼ਨ, ਕੇ ਵੀ ਕੇ ਵੱਲੋਂ ਸਾਡਾ ਪਿੰਡ ਅਡੋਪਟ ਕੀਤਾ ਗਿਆ ਅੱਜ, ਅਤੇ ਉਹਦੇ ਵਿੱਚ ਵੀ ਜਿਵੇਂ ਉਹਨਾਂ ਨੇ ਨਿਊਟ੍ਰੀਸ਼ਨਲ ਗਾਰਡਨ ਜਿਵੇਂ ਮੰਨ ਲਓ ਫਾਰਮਰਸ ਨੂੰ ਕਿਹਾ ਵੀ ਮਾਡਲ ਡਿਜ਼ਾਇਨ ਕਰਨ ਵਾਸਤੇ ਫਾਰਮ, ਅਤੇ ਮਤਲਬ ਕਾਫੀ ਫਾਰਮਰ ਨੇ, ਬੜੀ ਐਪਰੀਸ਼ੀਏਸ਼ਨ ਜਿਵੇਂ ਸਾਨੂੰ ਮਿਲਦੀ ਹੈ ਲੋਕਾਂ ਤੋਂ, ਅਤੇ ਬੜਾ ਚੰਗਾ ਲੱਗਦਾ ਸੁਣ ਕੇ।
ਹੂੰ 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 ਜੀ, ਕਿਆ ਕਿਆ ਬਾਤ ਹੈ।
ਹਾਂਜੀ।
ਅੱਛਾ, ਹੁਣ ਇਹ ਮਾਡਲ ਨੂੰ ਜਦੋਂ ਆਪਾਂ ਕਣਕ ਝੋਨੇ ਦੇਖਦੇ ਹਾਂ, ਤਾਂ ਉਸ ਕਮਾਈ ਦੇ ਪੱਖੋਂ ਜਾਂ ਕਿਸੇ ਨੇ ਇੰਨੀ ਕੁ ਖੇਤੀ ਚਾਰ ਪੰਜ ਏਕੜ ਦੀ ਕਰਨੀ ਹੈ, ਤੁਸੀਂ ਤੁਹਾਡੀ ਕੀ ਸਲਾਹ ਹੈ, ਕਿਸ ਤਰ੍ਹਾਂ ਦੀਆਂ ਚੀਜ਼ਾਂ ਬੀਜਣੀਆਂ ਚਾਹੀਦੀਆਂ ਤੇ ਅ, ਕੋਈ ਚੁਣੌਤੀਆਂ ਕੀ ਹੈ ਇਹਦੀਆਂ?
ਜਿਵੇਂ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਲੱਗਦਾ ਵੀ ਆਪਾਂ ਨੂੰ ਆਪਦੀ ਕਿਚਨ ਦੀ ਲੋੜ ਜਿੰਨੀ ਚੀਜ਼ ਤਾਂ ਦੇਖੋ ਹੈ ਨਾ ਵੀ ਸ਼ੁਰੂਆਤ ਕਰਨੀ ਚਾਹੀਦੀ ਆ।
ਸ਼ੁਰੂਆਤ ਕਰਨੀ ਚਾਹੀਦੀ ਹੈ।
ਜੇ ਹੁਣ ਆਪਾਂ ਸਵੇਰ ਤੋਂ ਗੱਲ ਕਰੀਏ, ਜੇ ਮੰਨ ਲਓ ਸਭ ਤੋਂ ਪਹਿਲਾਂ ਆਪਾਂ ਚਾਹ ਜਿਵੇਂ ਪੀਂਦੇ ਹਾਂ, ਅਤੇ ਚਾਹ ਦੇ ਵਿੱਚ ਕੀ ਪੈਂਦਾ? ਦੁੱਧ ਪੈਂਦਾ, ਸ਼ੱਕਰ ਹੋ ਗਈ, ਮਿੱਠਾ ਜਿਵੇਂ ਲਾ ਲਓ, ਸੁੱਕੀ ਚਾਹ ਹੋ ਗਈ ਹੈ ਨਾ।
ਹੂੰ ਹੂੰ
ਚਲੋ ਚਾਹ ਤਾਂ ਆਪਣੇ ਨਹੀਂ ਪੈਦਾ ਹੁੰਦੀ ਹੈ ਨਾ, ਆਪਾਂ ਸ਼ੱਕਰ ਅਤੇ ਜਿਵੇਂ ਦੁੱਧ ਇਹ ਤਾਂ ਕਰ ਸਕਦੇ ਹਾਂ ਹੈ ਨਾ, ਵੀ ਸ਼ੱਕਰ ਪੈਦਾ ਕਰਨ ਲਈ ਆਪਾਂ ਨੂੰ ਗੰਨਾ ਲਾਉਣਾ ਪਊਗਾ।
ਹੂੰ ਹੂੰ
ਦੇਖੋ, ਫਾਰਮਰ ਗੰਨਾ ਲਾ ਸਕਦੇ ਨੇ, ਘਰੇ ਇੱਕ ਦੋ ਪਸ਼ੂ ਰੱਖ ਕੇ ਜਿਵੇਂ ਵੀ ਆਪਦਾ ਘਰ ਦਾ ਦੁੱਧ ਹੈ ਨਾ, ਜਿਵੇਂ ਉਹਦੇ ਤੋਂ ਪਨੀਰ ਬਣ ਗਿਆ, ਲੱਸੀ, ਘਿਓ, ਮਤਲਬ ਕਾਫੀ ਪ੍ਰੋਡਕਟ ਨੇਗੇ ਜਿਹੜੇ ਫਾਰਮਰ ਮਤਲਬ ਜ਼ਿਆਦਾ ਫਾ ਹੈਗੇ ਨੇ ਇੱਦਾਂ ਦੇ ਪ੍ਰੋਡਕਟ ਜਿਹੜੇ ਆਪਾਂ ਔਨ ਫਾਰਮ ਆਪਣੇ ਤਿਆਰ ਕਰ ਸਕਦੇ ਹਾਂ।
ਹਾਂਜੀ, ਜਿਵੇਂ ਹਲਦੀ ਹੈ।
ਹਲਦੀ ਹੋ ਗਈ, ਮਿਰਚ ਹੋ ਗਈ, ਅਤੇ ਬਾਕੀ ਜਿਵੇਂ ਲਸਣ, ਪਿਆਜ਼, ਆਲੂ ਅਤੇ ਦੇਖੋ ਸਬਜ਼ੀਆਂ।
ਹੂੰ ਹੂੰ ਇਹ ਸੌਖਾ ਕੰਮ।
ਹਾਂਜੀ, ਇਹ ਜਿਵੇਂ ਸੌਖਾ ਲਾ ਲਓ, ਹਾਂ ਸੌਖਾ ਵੀ ਕਹਿ ਸਕਦੇ ਹਾਂ ਆਪਾਂ ਨੂੰ, ਇਹਨਾਂ ਨੂੰ ਸਟੋਰ ਕਰਨਾ ਵੀ ਸੌਖਾ।
ਹੂੰ ਹੂੰ
ਜਿਹੜੀ ਹੁਣ ਡੇਲੀ ਦੀ ਯੂਜ਼ ਵਾਲੀ ਸਬਜ਼ੀ, ਉਹ ਆਪਣੇ ਘਰ ਲਈ ਤਾਂ ਲਾਉਣੀ ਚਾਹੀਦੀ ਆ।
ਹੂੰ ਹੂੰ ਤੁਹਾਨੂੰ ਤੁਹਾਨੂੰ ਕੀ ਲੱਗਦਾ ਇਸ ਬਿਜ਼ਨਸ ਮਾਡਲ ਨੂੰ ਜਿਹੜਾ ਤੁਸੀਂ ਇੰਨੇ ਸਾਲਾਂ ਤੋਂ ਚਲਾ ਰਹੇ ਹੋ, ਇਹਦੇ ਵਿੱਚ ਸਕਸੈਸ ਦਾ ਕੀ ਰਾਜ ਹੈ, ਕਾਮਯਾਬੀ ਦਾ ਰਾਜ ਕੀ ਹੈ?
ਕਾਮਯਾਬੀ ਦਾ ਰਾਜ ਤਾਂ ਦੇਖੋ ਇਹੀ ਆ ਵੀ ਆਪਾਂ ਨੂੰ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਬੰਦਾ ਆਪ ਕੰਮ ਕਰਨ ਲੱਗ ਜਾਂਦਾ।
ਤੁਸੀਂ ਖੁਦ?
ਮੈਂ ਖੁਦ ਵੀ ਜਿਵੇਂ ਮੰਨ ਲਓ ਨਾਲ ਜਦੋਂ ਅਸੀਂ ਕੰਮ ਕਰਾਉਂਦੇ ਹਾਂ ਖੇਤ ਦੇ ਵਿੱਚ, ਅਤੇ ਜ਼ਿਆਦਾਤਰ ਕੰਮ ਅਸੀਂ ਖੁਦ ਹੀ ਕਰਦੇ ਹਾਂ। ਜਦੋਂ ਜ਼ਿਆਦਾ ਕੰਮ ਹੁੰਦਾ ਸੀ ਉਦੋਂ ਜਿਵੇਂ ਮੰਨ ਲਓ ਕੁਛ ਪਰਿਵਾਰ ਹੈਗੇ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਜਿਵੇਂ ਕੰਮ ਕਰਵਾਉਂਦੇ ਨੇ, ਅਤੇ ਵੀ ਅਸੀਂ ਉਹਨਾਂ ਨੂੰ ਬੁਲਾਉਂਦੇ ਹਾਂ ਤਾਂ ਫਿਰ ਮੈਂ ਨਾਲ ਉਹਨਾਂ ਦੇ ਜਿਵੇਂ ਸਾਰੀ ਹੈਲਪ ਕਰਦੀ ਹਾਂ।
ਅਤੇ ਉਹ ਵੀ ਜਿਵੇਂ ਦੇਖੋ, ਇਹ ਫਸਟ ਪੁਆਇੰਟ ਤਾਂ ਇਹ ਹੋ ਗਿਆ, ਬੰਦਾ ਤੰਦਰੁਸਤ ਰਹਿੰਦਾ ਅਤੇ ਕੁਛ ਦੁਖਦਾ ਨਹੀਂ ਹੈਗਾ, ਹੈ ਨਾ।
ਹੂੰ ਹਾਂਜੀ।
ਅਤੇ ਵੀ ਉਸ ਤੋਂ ਬਾਅਦ ਜੇ ਆਪਾਂ ਜਿਵੇਂ ਇਹਦੇ 'ਚ ਸੈਲਫ ਮਾਰਕੀਟਿੰਗ ਬੜੀ ਜ਼ਰੂਰੀ ਆ।
ਹੂੰ
ਜੇ ਆਪਾਂ ਸੈਲਫ ਮਾਰਕੀਟਿੰਗ ਨਹੀਂ ਕਰਦੇ ਤਾਂ ਦੇਖੋ ਆਪਾਂ ਐਵੇਂ ਦੇ ਦੇਣੀ ਹੈ ਨਾ ਕੋਈ ਚੀਜ਼ ਇੰਨੀ ਮਿਹਨਤ ਕਰਕੇ, ਮਤਲਬ ਮੈਨੂੰ ਤਾਂ ਉਹ ਚੀਜ਼ ਬੜਾ ਔਖਾ ਲੱਗਦਾ।
ਮੈਨੂੰ ਇੱਕ ਬਹੁਤ ਬਹੁਤ ਸਵਾਲ ਅ, ਕ- ਅ, ਮਿਲਦਾ ਦੇਖਣ ਨੂੰ ਵੀ ਮੁੱਲ ਨਹੀਂ ਦਿੰਦੇ ਲੋਕ ਉਵੇਂ। ਤੁਹਾਨੂੰ ਤੁਹਾਡਾ ਕੀ ਕਹਿਣਾ ਹੈ ਇਸ ਬਾਰੇ?
ਦੇਖੋ, ਜਿਵੇਂ ਸ਼ੁਰੂ ਦੇ ਵਿੱਚ ਸਾਨੂੰ ਇਹ ਮਤਲਬ ਦਿੱਕਤ ਆਈ ਹੈ ਨਾ ਵੀ ਮੁੱਲ ਨਹੀਂ ਦਿੰਦੇ ਵਾਲੀ, ਅਤੇ ਜਿਵੇਂ ਹੁਣ ਜਦੋਂ ਆਪਣਾ ਪ੍ਰੋਡਕਟ ਕਿਸੇ ਨੇ ਯੂਜ਼ ਕਰ ਲਿਆ, ਇਸ ਵਾਰ ਜਿਵੇਂ ਲਾ ਲਓ ਮੇਰੇ ਤੋਂ ਖਰੀਦ ਲਿਆ ਉਹਨਾਂ ਨੇ, ਅਗਲੀ ਵਾਰੀ ਉਹਨਾਂ ਨੂੰ ਲੱਗਿਆ ਵੀ ਇਹ ਬੜਾ ਮਹਿੰਗਾ ਦੇ ਰਹੇ ਨੇ, ਆਪਾਂ ਕਿਸੇ ਹੋਰ ਤੋਂ ਲੈਂਦੇ ਹਾਂ, ਪਰ ਉਹਨਾਂ ਦਾ ਟੇਸਟ ਹੀ ਨਹੀਂ ਬਣਦਾ। ਮੰਨ ਲਓ ਟੇਸਟ ਦਾ ਬਹੁਤ ਡਿਫਰੈਂਸ ਆ ਜਾਂਦਾ ਅਤੇ ਕੁਆਲਿਟੀ ਆਪਣੇ ਫਾਰਮਰਸ ਦੇ ਵਿੱਚ ਮਤਲਬ ਲਾ ਲਓ ਹੈ ਨਾ, ਜਾਂ ਜਿਹੜੇ ਛੋਟੇ ਛੋਟੇ ਇੰਟਰਪ੍ਰਨਿਓਰਸ ਨੇ ਹੈ ਨਾ, ਜਿਵੇਂ ਉਹਨਾਂ ਮਤਲਬ ਆਪਣੇ ਲੋਕਾਂ ਨੂੰ ਇਹ ਹੁੰਦਾ ਵੀ ਅਸੀਂ ਛੇਤੀ ਮਤਲਬ ਬਹੁਤ ਵੱਡਾ ਮਹਿਲ ਖੜ੍ਹਾ ਕਰ ਲਈਏ ਜਾਂ ਬਹੁਤ ਇਨਕਮ ਕਰ ਲਈਏ, ਹੈ ਨਾ। ਮਤਲਬ ਅਸੀਂ ਇਹ ਕੰਸੈਪਟ ਤੋਂ ਟੋਟਲੀ ਉਲਟ ਚੱਲਦੇ ਹਾਂ। ਮਤਲਬ ਜਿੰਨਾ ਸਮਾਨ ਸਾਡੇ ਕੋਲ ਹੋਊਗਾ ਅਸੀਂ ਸੇਲ ਕਰਕੇ ਬੰਦੇ ਨੂੰ ਕਹਿ ਦਿੰਦੇ ਹਾਂ ਵੀ ਇਹ ਸਾਡੇ ਕੋਲ ਖਤਮ ਹੋ ਗਿਆ, ਹੁਣ ਹੈ ਨਹੀਂ ਗਾ।
ਤੁਹਾਡੀ ਤੁਹਾਡੀ ਫੈਮਿਲੀ ਕਾਫੀ ਵੱਡੀ ਹੈ, ਵਿੱਚੋਂ ਪਰਿਵਾਰ ਦੇ ਮੈਂਬਰ ਬਾਹਰ ਵੀ ਹੈਗੇ ਆ, ਜੌਬ ਵੀ ਛੱਡੀ ਹੈ, ਕਈ ਸਾਲਾਂ ਤੋਂ ਖੇਤੀ ਵੀ ਕਰ ਰਹੇ ਹੋ।
ਹਾਂਜੀ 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 ਹਾਂਜੀ।
ਅ, ਇਹਦੇ ਵਿਚਾਲੇ ਕਦੇ ਕਦੇ ਮਨ ਚ ਆਉਂਦਾ ਵੀ ਯਾਰ ਆਹ ਕੀ ਕਰ ਲਿਆ, ਵਧੀਆ ਨਹਾ ਧੋ ਕੇ ਆਫਿਸ ਜਾਂਦੇ ਸੀ ਜਾਂ ਕੈਨੇਡਾ ਚਲੇ ਜਾਂਦੇ। ਇਹ ਸਾਰੀ ਕਹਾਣੀ ਨੂੰ ਤੁਸੀਂ ਕਿਵੇਂ ਐਕਸਪਲੇਨ ਕਰਦੇ ਹੋ?
ਦੇਖੋ, ਮੈਨੂੰ ਕਦੇ ਨਹੀਂ ਲੱਗਿਆ ਇੱਦਾਂ, ਮਤਲਬ ਮੇਰਾ ਵੀ ਬਹੁਤ ਮਨ ਲੱਗਦਾ ਜਦੋਂ ਖੇਤ ਆਪਾਂ ਕੰਮ ਕਰਦੇ ਹਾਂ, ਮਤਲਬ ਬਿਜ਼ੀ ਇੰਨੇ ਹੁੰਦੇ ਹਾਂ, ਹੈ ਨਾ, ਜਿਵੇਂ ਸਵੇਰ ਤੋਂ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਜਿਵੇਂ ਆਪਾਂ ਕਹਿ ਦਈਏ ਵੀ ਅਸੀਂ ਬਹੁਤ ਮਿਹਨਤ ਕੀਤੀ ਹੈ ਜਿਵੇਂ ਇਹ ਕੰਮ ਨੂੰ ਇੱਥੇ ਤੱਕ ਲੈ ਕੇ ਆਉਣ ਵਾਸਤੇ, ਅਤੇ ਮੈਂ ਪੰਦਰਾਂ ਪੰਦਰਾਂ ਘੰਟੇ ਵੀ ਕੰਮ ਕੀਤਾ ਲਗਾਤਾਰ।
ਹੂੰ ਵੀ ਸੋਚਣ ਦਾ ਮਨ ਹੀ ਨਹੀਂ ਹੈਗਾ। ਹਾਂ। ਪੈਕਿੰਗ ਪੈਕਿੰਗ ਕਰਦੇ ਹੋ ਫਿਰ?
ਹਾਂਜੀ, ਟੋਟਲੀ ਸਮਾਨ ਅਸੀਂ ਮੰਨ ਲਓ ਪਹਿਲਾਂ ਪ੍ਰੋਸੈਸਿੰਗ ਵੀ ਮਤਲਬ ਪ੍ਰੋਡਕਸ਼ਨ ਵੀ ਆਪਣੀ ਆ, ਪ੍ਰੋਡਕਸ਼ਨ ਤੋਂ ਬਾਅਦ ਫਿਰ ਉਹਦੀ ਸਾਫ਼ ਸਫਾਈ, ਗ੍ਰੇਡਿੰਗ ਹੋ ਗਈ ਜਿਵੇਂ ਕਰਕੇ, ਫਿਰ ਉਹਨੂੰ ਪ੍ਰੋਸੈਸ ਕਰਕੇ, ਪੈਕਿੰਗ ਕਰਕੇ, ਪ੍ਰੋਪਰ ਲੇਬਲਿੰਗ ਕਰਕੇ ਅਸੀਂ ਫਿਰ ਉਹਨੂੰ ਮਾਰਕੀਟ 'ਚ ਲੈ ਕੇ ਜਾਣਾ।
ਕਿੰਨੀਆਂ ਕੁ ਫੈਮਲੀਆਂ ਨੂੰ ਤੁਸੀਂ ਹੁਣ ਡਾਇਰੈਕਟ ਜੁੜੀਆਂ ਹੋਈਆਂ ਤੁਹਾਡੇ ਨਾਲ?
ਸਾਡੇ ਕੋਲ ਜਿਵੇਂ ਦਸ ਪੰਦਰਾਂ ਪਰਿਵਾਰ ਹੈਗੇ ਨੇ ਜਿਹੜੇ ਡਾਇਰੈਕਟ ਸਾਡੇ ਤੋਂ ਸਮਾਨ ਲੈਂਦੇ ਨੇ, ਅਤੇ ਵੀ ਹਜੇ ਆਪਾਂ ਜਿਵੇਂ ਇੰਨੇ ਕੁ ਦੀ ਲੋੜ ਪੂਰੀ ਕਰ ਸਕਦੇ ਹਾਂ।
ਤੁਹਾਨੂੰ ਲੱਗਦਾ ਕਿ ਜੇ ਇਹਨੂੰ ਵਧਾਉਣਾ ਹੋਵੇ ਤਾਂ ਕਸਟਮਰ ਹੈਗਾ ਤੁਹਾਨੂੰ ਹਿੰਮਤ ਕਰਨ?
ਹਾਂਜੀ, ਸਾਡੇ ਨਾਲ ਜਿਵੇਂ ਕਸਟਮਰ ਬਹੁਤ ਜੁੜ ਰਿਹਾ, ਮਤਲਬ ਦਿਨੋਂ ਦਿਨ ਆਪਾਂ ਕਹੀਏ ਵੀ ਕਸਟਮਰ ਵੱਧ ਰਿਹਾ।
ਇਹਦਾ ਇਹਦਾ ਕੀ ਅਲਟਰਨੇਟਿਵ ਲੱਭੋਗੇ ਫਿਰ ਜਦੋਂ ਲੋਕ ਜੁੜਨ ਲੱਗ ਗਏ?
ਆਪਾਂ ਹੋਰ ਵਧਾ ਦਾਂਗੇ।
ਤੁਸੀਂ ਨਾਲ ਹੋਰ ਫਾਰਮਰਾਂ ਨੂੰ ਵੀ ਜੋੜੋਗੇ?
ਹਾਂਜੀ, ਅਸੀਂ ਜਿਵੇਂ ਮੰਨ ਲਓ ਵੀ ਆਪਣੇ ਕੋਲ ਜਿਵੇਂ ਜਿੰਨਾ ਅਸੀਂ ਕਰ ਸਕਦੇ ਹਾਂ ਉਨਾ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਜਿਵੇਂ ਹੁਣ ਅਸੀਂ ਇੱਕ ਆਪਣੀ ਸੁਸਾਇਟੀ ਵੀ ਰਜਿਸਟਰਡ ਕਰਾਈ ਹੋਈ ਹੈ, ਸੰਗਰੂਰ ਐਂਟਰਪ੍ਰਾਈਜ਼ਿੰਗ ਵੂਮਨ ਐਸੋਸੀਏਸ਼ਨ। ਉਹਦੇ ਵਿੱਚ ਸਾਡੇ ਨਾਲ ਦੋ ਤਿੰਨ ਫਾਰਮਰ ਹੈਗੇ ਨੇ ਜਿਹੜੇ ਜਿਵੇਂ ਲ ਆਪਣਾ ਨਿਊਟ੍ਰੀਸ਼ਨਲ ਗਾਰਡਨ ਹੋ ਗਿਆ, ਕਿਚਨ ਗਾਰਡਨਿੰਗ ਜਿਵੇਂ ਉਹਨਾਂ ਨੇ ਕਰਨੀ ਸਟਾਰਟ ਕਰਤੀ, ਆਪਦੇ ਘਰ ਦੀਆਂ ਲੋੜਾਂ ਪੂਰੀਆਂ ਕਰਨ ਲੱਗ ਗਏ ਉਹ।
ਅਤੇ ਸਾਡੇ ਕੋਲ ਇੱਕ ਫਾਰਮਰ ਹੋਰ ਵੀ ਹੈਗੇ ਨੇ, ਉਹ ਜਿਵੇਂ ਗੰਨੇ ਦੀ ਅਤੇ ਹਲਦੀ ਦੀ ਖੇਤੀ ਉਹਨਾਂ ਨੇ ਔਰਗੈਨਿਕ ਸ਼ੁਰੂ ਕੀਤੀ ਹੈ, ਦੋ ਏਕੜ ਦੇ ਵਿੱਚ ਕਰ ਰਹੇ ਨੇ ਉਹ। ਮਤਲਬ ਕਾਫੀ ਵਧੀਆ ਜਿਵੇਂ ਸਾਨੂੰ ਰਿਸਪੋਂਸ ਮਿਲ ਰਿਹਾ। ਬਹੁਤ ਫਾਰਮਰ ਨੇ ਜਿਹੜੇ ਸਾਡੇ ਤੋਂ ਸਿੱਖ ਕੇ ਲਾ ਲਓ, ਟ੍ਰੇਨਿੰਗਸ ਲੈ ਕੇ ਲਾ ਲਓ, ਅਸੀਂ ਟ੍ਰੇਨਿੰਗਸ ਵੀ ਜਿਵੇਂ ਦਵਾ ਰਹੇ ਹਾਂ, ਦੇ ਵੀ ਰਹੇ ਹਾਂ ਟ੍ਰੇਨਿੰਗਸ, ਹੈ ਨਾ। ਅਤੇ ਵੀ ਜੇ ਜੋ ਵੀ ਫਾਰਮਰ ਜਿਵੇਂ ਸਾਡੇ ਨਾਲ ਜੁੜ ਰਿਹਾ, ਅਸੀਂ ਉਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਕਦੇ ਉਹਨਾਂ ਨਾਲ ਇਹ ਨਹੀਂ ਫੀਲ ਕੀਤਾ ਵੀ ਅਸੀਂ ਇਹ ਕੰਮ ਕਰ ਦਿਆਂਗੇ ਵੀ ਤਾਂ ਮਤਲਬ ਸਾਡਾ ਕੋਈ ਆਪਾਂ ਕਹਿ ਦਈਏ ਵੀ ਕੰਪੀਟੀਟਰ ਹੋਰ ਖੜ੍ਹਾ ਨਾ ਹੋਵੇ, ਇਹ ਚੀਜ਼ ਅਸੀਂ ਕਦੇ ਦਿਮਾਗ 'ਚ ਲੈ ਕੇ ਨਹੀਂ ਆਏ।
ਪੈਸਿਆਂ ਦੀ ਕੋਈ ਦਿੱਕਤ ਨਹੀਂ ਆਈ ਅਹ ਵੀ ਇਨਕਮ ਠੀਕ ਹੈ, ਇਹੋ ਜਿਹੀ ਗੱਲ ਨਹੀਂ, ਰੂਟੀਨ ਚ ਆਉਂਦੀ ਹੈ?
ਹਾਂਜੀ, ਉਹ ਜਿਵੇਂ ਹੁਣ ਤੁਸੀਂ ਦੇਖੋ ਵੀਕਲੀ ਤਾਂ ਸਾਡੀ ਪੱਕੀ ਹੈਗੀ ਆ, ਅਤੇ ਵੀ ਆਪਾਂ ਨੂੰ ਜਿਵੇਂ ਮੰਨ ਲਓ ਕਿਤੋਂ ਬਾਹਰੇ ਬਾਹਰ ਤੋਂ ਜਿਵੇਂ ਪੈਸੇ ਫੜਨ ਦੀ ਲੋੜ ਨਹੀਂ ਪੈਂਦੀ ਅਤੇ ਆਪਣਾ ਵਧੀਆ ਸਰਕਲ ਇਹਦੇ ਨਾਲ ਚੱਲੀ ਜਾਂਦਾ।
ਹੂੰ ਤੇ ਪੰਜ ਕਿੱਲਿਆਂ ਨਾਲ, ਛੇ ਕਿੱਲਿਆਂ ਨਾਲ ਕਹਾਣੀ ਵਧੀਆ ਤੁਰੀ ਫਿਰਦੀ ਹੈ।
ਵਧੀਆ ਚੱਲ ਰਿਹਾ ਹੈ।
ਯਾਨੀ ਕਿ ਇੱਕ ਵਧੀਆ ਤੇ ਛੋਟਾ ਮਾਡਲ ਹੈ।
ਹਾਂਜੀ,
ਔਰਤ ਹੋ ਕੇ ਕੰਮ ਨੂੰ ਕਮਾਂਡ ਕਰਨਾ ਅਹ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗਦਾ ਮੈਨੂੰ, ਬੜਾ ਵਧੀਆ ਲੱਗਦਾ। ਜਿਵੇਂ
ਮੰਡੀ 'ਚ ਮੰਡੀ 'ਚ ਕੁੜੀਆਂ ਤਾਂ ਹੁੰਦੀਆਂ ਨਹੀਂ ਕਿ ਹੁੰਦੀਆਂ ਕੁਛ ਨਾ ਕੁਛ?
ਕੁਛ ਹੈਗੀਆਂ ਨੇ ਜਿਵੇਂ ਸੈਲਫ ਹੈਲਪ ਗਰੁੱਪਾਂ ਦੇ ਵਿੱਚ ਹੈਗੀਆਂ ਨੇ, ਅਤੇ ਬਟ ਜਿਹੜੇ ਫਾਰਮਰਸ ਦੇ ਵਿੱਚ ਉਹ ਤਾਂ ਸਹੀ ਨੇ।
ਹੂੰ ਇਕੱਲੇ ਹੋ?
ਹਾਂਜੀ, ਪ੍ਰੋਸੈਸਿੰਗ ਕਰਦੀਆਂ ਨੇ ਕੁੜੀਆਂ, ਪਰ ਨਾਲ ਫਾਰਮਿੰਗ ਨਹੀਂ ਕਰਦੀਆਂ।
ਹੂੰ ਇਹ ਤੁਸੀਂ ਮੈਨੂੰ ਲੱਗਦਾ ਪੰਜਾਬ 'ਚ ਵੀ ਮੈਨੂੰ ਲਿਮਟਿਡ ਕੁੜੀਆਂ ਹੋਣਗੀਆਂ, ਮੈਨੂੰ ਤਾਂ ਲੱਗਦਾ ਨਹੀਂ ਹੋਣਗੀਆਂ ਜਿਹੜੀਆਂ ਆਰਗੈਨਿਕ ਫਾਰਮਿੰਗ ਨੂੰ ਲੀਡ ਕਰ ਰਹੀਆਂ।
ਹਾਂਜੀ, ਜਿਵੇਂ ਮੰਨ ਲਓ ਬਾਏ ਨਾਲ ਜਿਵੇਂ ਸਪੋਰਟ ਕਰ ਰਹੀਆਂ ਨੇਗੀਆਂ, ਅਤੇ ਜਿਵੇਂ ਲੀਡ ਨਹੀਂ ਮੈਂ ਦੇਖਿਆ ਹਜੇ ਤੱਕ।
ਤੁਸੀਂ ਤਾਂ ਪ੍ਰੋਪਰ ਲੀਡ ਕਰ ਰਹੇ ਹੋ।
ਹਾਂਜੀ, ਮੈਂ ਲੀਡ ਕਰ ਰਹੀ ਹਾਂ।
ਅਹ ਤੁਹਾਡੀ ਜਿਹੜੀ ਐਜੂਕੇਸ਼ਨ ਹੈ, ਉਹ ਇਸ ਖੇਤੀ 'ਚ ਕਿਵੇਂ ਹੈਲਪਫੁਲ ਹੈ?
ਉਹਦੇ ਵਿੱਚ ਦੇਖੋ ਜਿਵੇਂ ਲਾ ਲਓ ਸਾਨੂੰ ਜਿਵੇਂ ਮਾਡਲਸ ਹੁੰਦੇ ਸੀਗੇ, ਮਤਲਬ ਜਿਵੇਂ ਉਹਦੇ ਵਿੱਚ ਕੀ ਹੁੰਦਾ ਸੀ ਵੀ ਕਿਵੇਂ ਇੱਕ ਐਨੀ ਮਤਲਬ ਉਹਦੇ ਵਿੱਚ ਜਿਵੇਂ ਰਾਈ ਆਪਣੇ ਰੈਟ ਅਤੇ ਮਾਈਸ ਦੇ ਵਿੱਚ ਜਿਵੇਂ ਅਸੀਂ ਕੰਮ ਕਰਦੇ ਸੀਗੇ, ਵੀ ਉਹਨੂੰ ਜਿਵੇਂ ਮੰਨ ਲਓ ਕੋਈ ਇੱਦਾਂ ਦੀ ਡਰੱਗ ਦੇਣੀ ਵੀ ਜਿਹਦੇ ਨਾਲ ਉਹ ਇੰਡਿਊਸ ਹੁੰਦੀ ਹੈ, ਜਿਵੇਂ ਕੋਈ ਪ੍ਰੋਬਲਮ ਲਾ ਲਓ, ਹੈ ਨਾ, ਜਿਵੇਂ ਅਲਸਰੇਟਿਵ ਕੋਲਾਈਟਸ ਹੋ ਗਿਆ, ਹੋਰ ਜਿਵੇਂ ਕਾਫੀ ਮਤਲਬ ਹੈਗੀਆਂ ਡਿਜ਼ੀਜ਼ ਜਿਹੜੀਆਂ ਇੰਡਿਊਸ ਕਰਵਾਉਂਦੇ ਸੀਗੇ।
ਹੂੰ ਹੂੰ
ਮੇਰਾ ਜਿਵੇਂ ਸੀਗਾ ਸਟਰੈਸ ਦਾ ਮਾਡਲ ਸੀਗਾ, ਅਤੇ ਉਹਦੇ ਵਿੱਚ ਜਿਵੇਂ ਅਸੀਂ ਮੰਨ ਲਓ ਪਹਿਲਾਂ ਇੱਕ ਜਿਵੇਂ ਮਾਈਸ ਨੂੰ ਸਟਰੈਸ ਇੰਡਿਊਸ ਕਰਾਉਣਾ, ਜਿਵੇਂ ਕੁਛ ਉਹਦਾ ਮਤਲਬ ਪ੍ਰੋਸੀਜਰ ਸੀਗਾ, ਫਿਰ ਉਹਨੂੰ ਟਰੀਟ ਕਰਨਾ, ਮਤਲਬ ਉਹ ਚੀਜ਼ ਮੈਨੂੰ ਬੜੀ ਵਧੀਆ ਲੱਗਦੀ ਹੈ।
ਹੂੰ ਹੂੰ ਹੂੰ
ਜਿਵੇਂ ਵੀ ਵੀ ਉਹ ਚੀਜ਼ਾਂ ਕਿਤੇ ਨਾ ਕਿਤੇ ਬਹੁਤ ਹੈਲਪਫੁਲ ਨੇਗੀਆਂ, ਅਤੇ ਵੀ ਆਪਾਂ ਦੇਖੋ ਉਹ ਬਿਮਾਰੀ ਨੂੰ ਹੋਣ ਹੀ ਨਾ ਦਿਓ, ਆਪਾਂ ਡਾਈਟ ਹੀ ਜਿਵੇਂ ਆਪਣੀ ਨਿਊਟ੍ਰੀਸ਼ਨ ਆ ਜਿਹੜੀ ਬਾਡੀ ਦੀ ਉਹਨੂੰ ਪੂਰੀ ਰੱਖੋ ਨਾ ਡਾਈਟ ਦੇ ਥਰੂ, ਅਤੇ ਆਪਾਂ ਨੂੰ ਮੈਡੀਸਨ ਤੱਕ ਨਾ ਜਾਣਾ ਪਵੇ।
ਹੂੰ ਜੀ। ਹੋਰ ਕੋਈ ਖਾਸ ਸੁਨੇਹਾ ਦੇਣਾ ਚਾਹੋਗੇ ਬੀਬੀਆਂ ਨੂੰ, ਫਾਰਮਰਸ ਨੂੰ?
ਦੇਖੋ, ਮੈਂ ਇਹੀ ਜਿਵੇਂ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਜਿਹੜੀਆਂ ਮਤਲਬ ਕਿਸਾਨ ਬੀਬੀਆਂ ਨੇਗੀਆਂ, ਦੇਖੋ ਪ੍ਰੋਡਿਊਸ ਤਾਂ ਫਾਰਮਰ ਕਰ ਲੈਂਦੇ ਨੇ, ਜੇ ਉਹਨੂੰ ਅੱਗੇ ਜਿਵੇਂ ਲੇਡੀਜ਼ ਸਾਥ ਦੇਣ, ਹੈ ਨਾ, ਪ੍ਰੋਸੈਸਿੰਗ ਕਰਕੇ, ਪ੍ਰੋਸੈਸਿੰਗ ਦਾ ਕੰਮ ਹੈ ਜਿਹੜਾ ਲੇਡੀਜ਼ ਤੋਂ ਵਧੀਆ ਕੋਈ ਨਹੀਂ ਕਰ ਸਕਦਾ। ਅਤੇ ਜਿਵੇਂ ਇਹ ਕਿਉਂ, ਤੁਸੀਂ ਦੇਖੋ ਜਿਵੇਂ ਹੁਣ ਮੰਨ ਲਓ ਫਾਰਮਰ ਨੇ ਪਸ਼ੂ ਰੱਖੇ ਹੋਏ ਨੇ ਫਾਰਮ 'ਤੇ, ਅਤੇ ਜਿਵੇਂ ਉਹ ਹੁਣ ਲੈ ਲਓ ਵੀ ਦੁੱਧ ਪੈਦਾ ਕਰ ਲੂਗਾ, ਦੁੱਧ ਨੂੰ ਸਾਂਭ ਸੰਭਾਲ ਨਹੀਂ ਕਰ ਸਕਦਾ, ਮਤਲਬ ਸਿੱਧਾ ਡਾਇਰੈਕਟ ਸੇਲ ਕਰੂਗਾ।
ਇਹ ਕਿਉਂ? ਇਹ ਕਿਉਂ? ਹੂੰ ਹੂੰ
ਲੇਡੀਜ਼ ਨੇਗੀਆਂ, ਉਹਨੂੰ ਰਿੜਕ ਕੇ ਵਧੀਆ ਤਰੀਕੇ ਨਾਲ ਉਹਦੀ ਮੱਖਣੀ ਬਣਾ ਕੇ ਮੱਖਣੀ ਸੇਲ ਕਰ ਸਕਦੇ ਨੇ, ਘਿਓ ਬਣਾ ਕੇ ਘਿਓ ਸੇਲ ਕਰ ਸਕਦੇ ਨੇ। ਘਿਓ ਸਟੋਰ ਵੀ ਹੋ ਜਾਂਦਾ, ਕਿੰਨਾ ਟਾਈਮ ਮਰਜ਼ੀ ਰੱਖ ਲਓ ਘਿਓ ਨੂੰ।
ਹੂੰ ਹੂੰ
ਅਤੇ ਵੀ ਉਹ ਜਿਵੇਂ ਕਾਫੀ ਜਿਵੇਂ ਚੀਜ਼ਾਂ ਹੈਗੀਆਂ ਨੇ ਇਹ ਚੀਜ਼ਾਂ ਵੀ ਮੈਨੂੰ ਇਹ ਲੱਗਦਾ ਹੁੰਦਾ ਵੀ ਜਿੰਨੀ ਸਾਫ਼ ਸਫਾਈ ਲੇਡੀਜ਼ ਸਾਫ਼ ਸਫਾਈ ਨਾਲ ਜਿਵੇਂ ਪ੍ਰੋਸੈਸਿੰਗ ਲੇਡੀਜ਼ ਕਰ ਸਕਦੀਆਂ ਨੇ, ਮਤਲਬ ਜੈਂਟਸ ਨਹੀਂ ਕਰ ਸਕਦੇ ਉਹ ਚੀਜ਼ਾਂ।
ਸੇਲ ਲਈ ਲੇਡੀਜ਼ ਨੂੰ ਕੋਈ ਟਿਪਸ ਦੇਣਾ ਚਾਹੋਗੇ?
ਸੇਲ ਲਈ ਤਾਂ ਜਿਵੇਂ ਮਤਲਬ ਇਹ ਚੀਜ਼ ਕਿਤੇ ਨਾ ਕਿਤੇ ਲਾ ਲਓ, ਜਿਵੇਂ ਅਸੀਂ ਮੇਲੇ ਲਾਉਂਦੇ ਰਹਿੰਦੇ ਹਾਂ, ਜਿਵੇਂ ਜਿਹੜੇ ਖੇਤੀਬਾੜੀ ਨਾਲ ਰਿਲੇਟਡ ਮੇਲੇ ਹੁੰਦੇ ਨੇ, ਜਿਵੇਂ ਪੀ ਏ ਯੂ ਦਾ ਕਿਸਾਨ ਮੇਲਾ ਹੋ ਗਿਆ ਅਤੇ ਹੋਰ ਵੀ ਜਿਵੇਂ ਪ੍ਰਾਈਵੇਟ ਮੇਲੇ ਕੰਪਨੀਆਂ ਕਰਾਉਂਦੀਆਂ ਨੇ। ਮਤਲਬ ਇਹ ਚੀਜ਼ ਲੋਕਾਂ ਨੂੰ ਅਟਰੈਕਟ ਬਹੁਤ ਕਰਦੀ ਆ ਵੀ ਲੇਡੀਜ਼ ਕੀ ਕੰਮ ਕਰ ਰਹੀਆਂ ਨੇ, ਅਸੀਂ ਦੇਖੀਏ ਜ਼ਰੂਰ। ਮਤਲਬ ਆਪਣੀਆਂ ਸਟਾਲਾਂ 'ਤੇ ਬਹੁਤ ਭੀੜ ਹੁੰਦੀ ਆ ਜਦੋਂ ਅਸੀਂ ਮੇਲਿਆਂ 'ਤੇ ਜਾਂਦੇ ਹਾਂ, ਸਮਾਨ ਪੂਰਾ ਨਹੀਂ।
ਕਿਆ ਬਾਤ ਹੈ। ਤੁਸੀਂ ਤੁਹਾਡੇ ਕੋਲ ਜ਼ਮੀਨ ਜਾਇਦਾਦ ਠੀਕ ਹੈ, ਸੋਹਣਾ ਘਰ-ਬਾਰ ਹੈ, ਤੁਹਾਨੂੰ ਤੁਹਾਨੂੰ ਕਦੇ ਕੋਈ ਸਵਾਲ ਨਹੀਂ ਹੋਇਆ ਵੀ ਕਿਉਂ ਤੁਸੀਂ ਦੁਕਾਨਾਂ ਤੇ ਖੜ ਖੜ ਕੇ ਵੇਚ ਰਹੇ ਹੋ, ਸੌਖੇ ਹੋ ਘਰੋਂ?
ਹਾਂਜੀ। ਨਹੀਂ, ਅੱਜ ਤੱਕ ਤਾਂ ਜਿਵੇਂ ਮਤਲਬ ਸ਼ੁਰੂ ਦੇ ਵਿੱਚ ਲੱਗਦਾ ਹੁੰਦਾ ਸੀ ਜਿਵੇਂ ਇਹ ਚੀਜ਼ ਇੱਕ ਦੋ ਜਣਿਆਂ ਨੇ ਜਿਵੇਂ ਸਾਨੂੰ ਉੱਥੇ ਕਿਹਾ, ਪਰ ਜਿਵੇਂ ਆਪਾਂ ਉਹਨਾਂ ਨੂੰ ਵੀ ਦੱਸ ਦਿੰਦੇ ਸੀ ਵੀ ਹਾਂ ਸਾਨੂੰ ਚੰਗਾ ਲੱਗਦਾ ਇਹ ਕੰਮ ਕਰਕੇ, ਹੈ ਨਾ, ਵੀ ਸਾਨੂੰ ਵਧੀਆ ਲੱਗਦਾ, ਅਸੀਂ ਆਪ ਵਧੀਆ ਖਾ ਰਹੇ ਹਾਂ, ਚਾਰ ਭੈਣ ਭਰਾਵਾਂ ਨੂੰ ਹੋਰ ਵਧੀਆ ਖਵਾ ਰਹੇ ਹਾਂ, ਤਾਂ ਵਧੀਆ ਲੱਗਦਾ ਮਤਲਬ।
ਬਹੁਤ ਚੰਗਾ ਲੱਗਿਆ ਤੇ ਮੈਨੂੰ ਬਹੁਤ ਖੁਸ਼ੀ ਹੈ ਤੁਸੀਂ ਲੀਡ ਕਰ ਰਹੇ ਹੋ, ਤੇ ਮੈਨੂੰ ਉਦੋਂ ਵੱਡੀ ਖੁਸ਼ੀ ਹੈ ਵੀ ਤੁਹਾਡੇ ਸਹੁਰਾ ਪਰਿਵਾਰ ਤੁਹਾਨੂੰ ਲੀਡ ਕਰਨ ਦੇ ਨਾਲ ਤੁਹਾਡੀ ਮਦਦ ਕਰ ਰਿਹਾ। ਮੈਨੂੰ ਬਹੁਤ ਚੰਗਾ ਲੱਗਿਆ ਜਿਸ ਦਿਨ ਮੈਂ ਫੋਨ ਕੀਤਾ ਤੁਹਾਡੇ ਹਸਬੈਂਡ ਨੂੰ, ਉਹਨਾਂ ਨੇ ਮੈਨੂੰ ਕਿਹਾ ਜੀ ਮੇਰੇ ਤੋਂ ਟਾਈਮ ਲੈਣ ਦੀ ਲੋੜ ਨਹੀਂ, ਮੇਰੀ ਵਾਈਫ ਤੋਂ ਟਾਈਮ ਲਓ।
ਹਾਂਜੀ।
ਮੈਨੂੰ ਬਹੁਤ ਅੱਛੀ ਲੱਗੀ ਤੇ ਬਹੁਤ ਹੌਸਲੇ ਵਾਲੀ ਗੱਲ ਹੈ। ਸਾਡੇ ਕੋਲ ਇਹੋ ਜਿਹੇ, ਸਾਡੀ ਖੇਤੀ ਦੇ ਫੀਲਡ 'ਚ ਵੀ ਇਹੋ ਜਿਹੇ ਨੌਜਵਾਨ ਮੁੰਡੇ ਕੁੜੀਆਂ ਆਉਣੇ ਚਾਹੀਦੇ ਆ। ਤੁਸੀਂ ਟਾਈਮ ਦਿੱਤਾ, ਬਹੁਤ ਚੰਗਾ ਲੱਗਿਆ। ਸਤਿ ਸ਼੍ਰੀ ਅਕਾਲ।
Thank you.